ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਪਿੰਡ ਫਕਰਸਰ ਥੇੜੀ ਵਿਖੇ ਆਪਾਂ ਹੈਪੀ ਸੀਡਰ ਦੇ ਨਾਲ ਸਿਰਫ ਸਾਢੇ ਤਿੰਨ ਸੌ ਰੁਪਿਆ ਪ੍ਰਤੀ ਏਕੜ ਖਰਚ ਕੇ mulching wali kanak ਬੀਜ ਰਹੇ ਹਾਂ, ਬਾਈ ਰਮਨਦੀਪ ਸਿੰਘ ਸਿੱਧੂ ਅਤੇ ਬਾਈ ਅਮਨਦੀਪ ਸਿੰਘ ਸਿੱਧੂ ਹੁਣਾਂ ਦੇ ਖੇਤ। ਤੁਹਾਡੇ ਧਿਆਨ 'ਚ ਲਿਆ ਦਈਏ ਕਿ ਪਿਛਲੇ ਤੋਂ ਪਿਛਲੇ ਸੀਜ਼ਨ ਇਹਨਾਂ ਨੇ ਬਾਰਾਂ ਏਕੜ mulching wali kanak ਇਸੇ ਤਰੀਕੇ ਨਾਲ ਬੀਜੀ ਸੀ ਤੇ ਇਸ ਤਰੀਕੇ ਦੇ ਖੋਜੀ ਕਿਸਾਨ ਇਹੀ ਦੋਨੇ ਭਰਾ ਹੈਗੇ ਆ। ਪਿਛਲੇ ਸੀਜ਼ਨ ਵਾਹਣ ਗਿੱਲਾ ਹੋਣ ਕਰਕੇ ਇੱਥੇ ਇਹ mulching wali kanak ਨਹੀਂ ਬੀਜ ਸਕੇ ਸੀ। ਇਸ ਵਾਰ ਵਾਹਣ ਸੁੱਕਾ, ਮੌਸਮ ਨੇ ਸਾਥ ਦਿੱਤਾ ਤੇ ਬਾਰਾਂ ਤੋਂ ਏਕੜ ਹੋ ਗਿਆ ਉਨੱਤੀ। ਸੋ ਇਹ ਚੌਵੀ ਏਕੜ ਤਾਂ ਬੀਜ ਚੁੱਕੇ ਆ ਤੇ ਆਹ ਪੰਜ ਏਕੜਾਂ ਦੇ ਵਿੱਚ ਬਿਜਾਈ ਜਾਰੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਹੈਪੀ ਸੀਡਰ ਦੇ ਨਾਲ mulching wali kanak ਇੰਨੇ ਸੌਖੇ ਤੇ ਸਸਤੇ ਤਰੀਕੇ ਕਿਵੇਂ ਬੀਜੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਕਿਹਾ ਵੀ ਸਾਢੇ ਤਿੰਨ ਸੌ ਰੁਪਇਆ ਹੀ ਖਰਚ ਆ ਰਿਹਾ, ਕਿਵੇਂ ਇਹ ਹੋ ਸਕਦਾ?
ਹਾਂਜੀ। ਇਹ ਜੀ ਦੂਜਾ ਕੱਲਾ ਇਹਦੇ ਚ ਡੀਜ਼ਲ ਚਾਰ ਲੀਟਰ ਡੀਜ਼ਲ ਮੱਚ ਰਿਹਾ ਕਿੱਲੇ ਦਾ, ਤੇ ਬਸ ਉਹੀ ਖਰਚਾ, ਹੋਰ ਇਹਦਾ ਕੀ ਹੈ।
ਜੀ। ਹੂੰ। ਵੈਸੇ ਹੈਪੀ ਸੀਡਰ ਤਾਂ ਟਰੈਕਟਰ ਦੀ ਲੁੰਬ ਕਢਾ ਦਿੰਦਾ ਹੁੰਦਾ ਤੇ ਡੀਜ਼ਲ ਵਾਲੇ ਵੀ ਪੜਨੇ ਪਾ ਦਿੰਦਾ ਹੁੰਦਾ।
ਨਹੀਂ ਜੀ, ਇਹਦੇ 'ਚ ਫਿਰ ਆਪਾਂ ਇਹਦੀਆਂ ਫਾਲੀਆਂ ਖੋਲ੍ਹੀਆਂ, ਇਹ ਉੱਤੇ ਸੀਡ ਪਾਉਂਦਾ ਤੇ ਬਸ ਕੱਲੀ ਪਰਾਲੀ ਕੁਤਰਨੀ ਇਹਨੇ।
ਹੂੰ। ਸੋ ਤੁਹਾਨੂੰ ਦੱਸ ਦਈਏ ਕਿ ਹੈਪੀ ਸੀਡਰ ਦੇ ਵਿੱਚ ਪੰਜ ਸੌ ਰੁਪਈਆ ਖਰਚ ਕੇ ਇੱਕ ਹਲਕੀ ਜਿਹੀ ਮੋਡੀਫਿਕੇਸ਼ਨ ਕੀਤੀ ਗਈ ਹੈ। ਉਹ ਵੀ ਪੁਰਾਣਾ ਹੈਪੀ ਸੀਡਰ ਕਬਾੜ ਦੇ ਭਾਅ ਸਾਨੂੰ ਮਿਲ ਗਿਆ ਸੀ ਤੇ ਉਹਦੇ 'ਚ ਅਸੀਂ ਮੋਡੀਫਿਕੇਸ਼ਨ ਕੀਤੀ ਹੈ। ਕੀ ਮੋਡੀਫਿਕੇਸ਼ਨ ਕੀਤੀ ਹੈ, ਬਾਈ ਜੀ ਤੋਂ ਆਪਾਂ ਪੁੱਛਦੇ ਹਾਂ। ਬਾਈ ਜੀ, ਕੀ ਮੋਡੀਫਿਕੇਸ਼ਨ ਕੀਤੀ ਹੈ?
ਇਹਦੇ 'ਚ ਜਿਹੜੀਆਂ ਇਹਦੀਆਂ ਫਾਲੀਆਂ ਉਹ ਖੋਲ੍ਹਤੀਆਂ ਥੱਲੇ ਆਪਾਂ ਤੇ ਟੈਨਾਂ ਰਹਿ ਗਈਆਂ।
ਜੀ।
ਟੈਨਾਂ ਦੇ ਨਾਲ ਆਪਾਂ ਪਾਈਪ ਪਿਛਲੇ ਪਾਸੇ ਪਾਈਪ ਦੇ ਟੋਟੇ ਵੈਲਡਿੰਗ ਕਰਕੇ ਉਹਦੇ ਵਿੱਚ ਪੋਰ ਪਾਈਪਾਂ ਫਸਾਤੀਆਂ ਤੇ ਉਹ ਬਸ ਆਹੀ ਮੋਡੀਫਿਕੇਸ਼ਨ ਕਰੀ ਹੈ।
ਪਿਛਲੇ ਪਾਸੇ ਜੀ
ਤੇ ਉਹਦੇ 'ਚ ਬਸ ਉਹ ਬੀਜ ਧਰਤੀ ਦੇ ਉੱਤੇ ਕਿਰੀ ਜਾਂਦਾ ਤੇ ਮੂਹਰੇ ਇਹਦਾ ਬੇਲਰ ਹੈ ਜਿਹੜਾ ਉਹ ਪਰਾਲੀ ਕੱਟੀ ਜਾਂਦਾ।
ਜੀ। ਸੋ ਦੋਸਤੋ, ਹਲਕੀ ਜਿਹੀ ਮੋਡੀਫਿਕੇਸ਼ਨ ਹੈ। ਹੈਪੀ ਸੀਡਰ ਦੀਆਂ ਫਾਲੀਆਂ ਜਿਹੜੀਆਂ ਹੈਗੀਆਂ ਉਹ ਖੋਲਤੀਆਂ, ਜਿਹੜੀਆਂ ਜ਼ਮੀਨ 'ਚ ਝਿਰੀ ਪਾਉਂਦੀਆਂ ਸੀ ਉਹ ਖੋਲਤੀਆਂ ਤੇ ਉਹਨਾਂ ਹੀ ਫੱਟੀਆਂ ਦੇ ਪਿਛਲੇ ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋ ਲੋਹੇ ਦੇ ਤਿੰਨ ਤਿੰਨ ਇੰਚ ਦੇ ਗੋਲ ਪਾਈਪ ਵੈਲਡ ਕਰਤੇ ਤੇ ਉਹਨਾਂ ਪਾਈਪਾਂ ਦੇ ਵਿੱਚ ਪੋਰ ਪਾਈਪ ਫਸਾਤੇ। ਹੁਣ ਇਸ ਤੋਂ ਬਾਅਦ ਹੈਪੀ ਸੀਡਰ ਵਿੱਚ ਕਣਕ ਅਤੇ ਡੀਏਪੀ ਮਿਕਸ ਕਰਕੇ ਪਾ ਕੇ ਉਸ ਤੋਂ ਬਾਅਦ ਟਰੈਕਟਰ ਨੂੰ ਤੋਰ ਲਿਆ ਜਾਂਦਾ ਤੇ ਹੈਪੀ ਸੀਡਰ ਦੇ ਨਾਲ ਜ਼ਮੀਨ ਦੇ ਉੱਤੇ ਹੀ ਬੀਜ ਦਾ ਕੇਰਾ ਹੁੰਦਾ ਜਾਂਦਾ, ਝਿਰੀ ਨਹੀਂ ਪਾਉਂਦੇ ਤੇ ਕੇਰਾ ਹੁੰਦਾ ਲਾਈਨਾਂ ਦੇ ਵਿੱਚ।
ਹਾਂਜੀ,
ਉਸ ਤੋਂ ਬਾਅਦ ਇਹ ਕਣਕ ਦੀ ਬਿਜਾਈ ਦਾ ਕੰਮ ਮੁਕੰਮਲ ਹੋ ਜਾਂਦਾ। ਇਸ ਤਰ੍ਹਾਂ ਸਾਰਾ ਵਾਹਣ ਤੁਹਾਨੂੰ ਦਿਖਣ ਲੱਗ ਜਾਂਦਾ, ਜਿਵੇਂ ਤੁਸੀਂ ਦੇਖ ਰਹੇ ਹੋ। ਕੋਈ ਢੇਰੀ ਨਹੀਂ ਬਣਦੀ, ਕੋਈ ਹੋਰ ਢੇਰੀਆਂ ਖਿਲਾਰਨ ਵਾਲਾ ਯੱਬ ਨਹੀਂ ਹੈਗਾ। ਜਿਵੇਂ ਤੁਸੀਂ ਕਣਕ ਦਾ ਕੇਰਾ ਕਰਕੇ ਵਾਹਣ ਚੋਂ ਬਾਹਰ ਹੁੰਦੇ ਹੋ, ਵਾਹਣ ਦੇ ਵਿੱਚ ਤੁਸੀਂ ਪਾਣੀ ਛੱਡ ਦੇਣਾ ਤੇ ਪਾਣੀ ਜਿਹੜਾ ਹੈਗਾ ਲੱਗਣ ਤੋਂ ਪੰਜਾਂ ਛੇਆਂ ਦਿਨਾਂ ਦੇ ਅੰਦਰ ਅੰਦਰ ਕਣਕ ਜਿਹੜੀ ਹੈਗੀ ਆ ਜੰਮ ਕੇ ਪਰਾਲੀ ਚੋਂ ਬਾਹਰ ਆ ਜਾਂਦੀ ਹੈ। ਲਾਈਨਾਂ ਦੇ ਵਿੱਚ ਲਿਸ਼ ਲਿਸ਼ ਕਰਦੀ ਕਣਕ ਉੱਗੀ ਹੋਈ ਤੁਹਾਨੂੰ ਦਿਖਣ ਲੱਗ ਜਾਂਦੀ ਹੈ। ਇਦੋਂ ਸੌਖਾ, ਸਸਤਾ ਤੇ ਪਾਏਦਾਰ ਤਰੀਕਾ ਮੈਨੂੰ ਨਹੀਂ ਲੱਗਦਾ ਕਿ ਕਣਕ ਬੀਜਣ ਦਾ ਕੋਈ ਹੋਊਗਾ। ਇੱਕ ਪੁਰਾਣਾ ਹੈਪੀ ਸੀਡਰ ਜਿਹੜਾ ਤੁਹਾਨੂੰ ਕਬਾੜ ਚੋਂ ਪੰਤਾਲੀ, ਪੰਜਾਹ, ਪੈਂਤੀ ਹਜ਼ਾਰ ਦਾ ਵੀ ਮਿਲ ਸਕਦਾ, ਉਹ ਲੈ ਆਓ ਤੇ ਉਹਦੇ ਵਿੱਚ ਜਿਵੇਂ ਬਾਈ ਜੀ ਨੇ ਦੱਸਿਆ ਉਵੇਂ ਮੋਡੀਫਿਕੇਸ਼ਨ ਕਰ ਲਓ। ਤੁਸੀਂ ਦੇਖ ਰਹੇ ਹੋ ਤੁਹਾਡੀ ਸਕਰੀਨ ਤੇ। ਤੇ ਉਦੋਂ ਬਾਅਦ ਪੰਜਾਹ ਕੁ ਹਾਰਸ ਪਾਵਰ ਦਾ ਟਰੈਕਟਰ ਬਹੁਤ ਆ ਬਾਈ।
ਬਹੁਤ ਹੈ ਜੀ ਬਸ।
ਆਪਣਾ ਕਿਹੜਾ ਟਰੈਕਟਰ ਹੈ?
ਇਹ ਵੀ ਅੱਠ ਸੌ ਪਚਵੰਜਾ ਹੈ।
ਪੰਜਾਹ ਹਾਰਸ ਪਾਵਰ ਹੀ ਆ।
ਹਾਂਜੀ ਹਾਂਜੀ, ਤੀਜੇ ਗੇਅਰ 'ਚ ਤੁਰਿਆ ਹੁੰਦਾ, ਤੀਜੇ ਲੋ 'ਚ।
ਠੀਕ ਹੈ, ਤਾਂ ਪੰਜਾਹ ਕੁ ਹਾਰਸ ਪਾਵਰ ਦਾ ਟਰੈਕਟਰ ਹੋਵੇ, ਉਹਦੇ ਮਗਰ ਇਹ ਮਸ਼ੀਨ ਪਾਓ ਤੇ ਟਰੈਕਟਰ ਨੂੰ ਤੋਰ ਲਓ। ਟਰੈਕਟਰ ਤੁਰਦਾ ਜਾਏਗਾ, ਪਿੱਛੇ ਬੀਜ ਦਾ ਕੇਰਾ ਹੁੰਦਾ ਜਾਏਗਾ। ਜਿਵੇਂ ਬਾਈ ਜੀ ਨੇ ਦੱਸਿਆ, ਤੀਜੇ ਲੋ ਦੇ ਵਿੱਚ ਇਹ ਬਿਜਾਈ ਕਰਦੇ ਪਏ ਆ। ਤੁਸੀਂ ਆਪਣੇ ਟਰੈਕਟਰ ਦੀ ਪਾਵਰ ਦੇ ਹਿਸਾਬ ਨਾਲ ਉਹ ਆਪ ਦੇਖ ਲੈਣਾ ਵੀ ਤੀਜੇ ਲੋ 'ਚ ਹੋਊ ਕਿ ਦੂਜੇ ਲੋ 'ਚ ਹੋਊ। ਸਿਰਫ ਸਾਢੇ ਤਿੰਨ ਸੌ ਰੁਪਈਆ ਪ੍ਰਤੀ ਏਕੜ ਖਰਚ ਹੋ ਰਿਹਾ, ਚਾਰ ਲੀਟਰ ਡੀਜ਼ਲ ਜੇ ਮੱਚਦਾ ਪਿਆ, ਤਾਂ ਇਸ ਤੋਂ ਵਧੀਆ ਹੋਰ ਤਾਂ ਕੁਝ ਹੋ ਨਹੀਂ ਸਕਦਾ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਇੱਕ ਬੀ ਪੂਰਾ ਇੱਕ ਸਾਰ ਤੇ ਲੈਣਾ ਚ ਓੜਿਆਂ 'ਚ ਹੋਊਗੀ ਕਣਕ।
ਜੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜ਼ਮੀਨ ਕਿਹੋ ਜਿਹੀ ਹੋਵੇ mulching wali kanak ਬੀਜਣ ਵਾਸਤੇ। ਸੋ ਦੋਸਤੋ, ਜ਼ਮੀਨ ਨਾ ਜਿਹੋ ਜਿਹੀ ਮਰਜ਼ੀ ਹੋਵੇ, ਡਾਕਰ ਹੋਵੇ, ਰਸੀਲੀ ਹੋਵੇ, ਰੇਤਲੀ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਵਾਹਣ ਸੁੱਕਾ ਹੋਣਾ ਚਾਹੀਦਾ ਤੇ
ਸੁੱਕਾ ਹੋਣਾ ਚਾਹੀਦਾ ਵਾਹਣ, ਪਾਣੀ ਨਹੀਂ ਖੜਨਾ ਚਾਹੀਦਾ, ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਸੁੱਕਣਾ ਚਾਹੀਦਾ।
ਜੀ। ਸੋ ਇਹੋ ਜਿਹਾ ਖੇਤ ਚੁਣੋ ਜਿਹਦੇ ਵਿੱਚ ਜਦੋਂ ਤੁਸੀਂ mulching wali kanak ਬੀਜ ਕੇ ਪਾਣੀ ਛੱਡੋ ਤਾਂ ਉਹ ਵਾਹਣ ਪਾਣੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਜੀਰ ਜੇ, ਪੀ ਜੇ। ਤਾਂ ਇੱਥੇ ਤੁਸੀਂ ਦੇਖ ਰਹੇ ਹੋ ਸਾਡੀ ਜ਼ਮੀਨ ਪੂਰੀ ਸੁੱਕੀ ਆ ਤੇ ਹੁਣ ਇਸ ਸੁੱਕੀ ਹੋਈ ਜ਼ਮੀਨ ਤੇ ਅਸੀਂ mulching wali kanak ਦਾ ਕੇਰਾ ਕਰਤਾ ਤੇ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਸਾਰੇ ਵਾਹਣ 'ਚ ਲੱਗ ਜੂ।
ਹਾਂਜੀ, ਬਸ ਕੱਲ੍ਹ ਨੂੰ ਲਾ ਸ਼ੁਰੂ ਕਰਾਂਗੇ।
ਹਾਂ, ਕੱਲ੍ਹ ਨੂੰ ਪਾਣੀ ਸ਼ੁਰੂ ਹੋ ਜੂਗਾ, ਦੋ ਚੌਂ ਦਿਨਾਂ ਦੇ ਵਿੱਚ ਤੀਹ ਕਿੱਲਿਆਂ ਦੇ ਵਿੱਚ ਪਾਣੀ ਸਾਡਾ ਫਿਰ ਜੂਗਾ ਤੇ ਉਦੋਂ ਪੰਜਾਂ ਛੇਆਂ ਦਿਨਾਂ ਬਾਅਦ ਕਣਕ ਲਾਈਨਾਂ ਦੇ ਵਿੱਚ ਸਾਡੀ ਉੱਗੀ ਹੋਈ ਉਗਦੀ ਹੋਈ ਨਜ਼ਰ ਆਊਗੀ ਤੁਹਾਨੂੰ। ਤੇ ਬਾਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਆਪਣਾ ਤਜਰਬਾ, ਕਣਕ ਜਿਹੜੀ ਹੈਗੀ ਸਾਰੇ ਵਾਹਣ 'ਚ ਹਰੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਚੱਲ ਸੋ ਚੱਲ ਕਣਕ ਚੜ੍ਹਦੀ ਜਾਂਦੀ ਹੈ, ਨਜ਼ਾਰੇ ਬੰਨ੍ਹ ਦਿੰਦੀ ਹੈ। ਸ਼ੁਰੂ ਸ਼ੁਰੂ ਚ ਆਂਢੀ ਗੁਆਂਢੀ ਝੇਡਾਂ ਕਰਦੇ ਆ, ਮਗਰੋਂ ਉਹਨਾਂ ਦਾ ਮੂੰਹ ਬੰਦ ਹੋ ਜਾਂਦਾ। ਉਂਝ ਮੈਂ ਤੁਹਾਨੂੰ ਦੱਸ ਦਿਆਂ ਵੀ mulching wali kanak ਜਾਂ ਤਾਂ ਬਰਾਬਰ ਝੜਦੀ ਆ ਜਾਂ ਦੋ ਕੁਆਂਟਲ ਵੱਧ ਝੜਦੀ ਆ ਆਮ ਤਰੀਕੇ ਨਾਲ ਬੀਜੀ ਹੋਈ ਕਣਕ ਦੇ ਮੁਕਾਬਲੇ। ਤੇ mulching ਵਾਲੀ ਕਣਕ ਦੀ ਜਿਹੜੀ ਜੜ ਹੈ ਉਹ ਆਮ ਤਰੀਕਿਆਂ ਨਾਲੋਂ ਬੀਜੀ ਹੋਈ ਕਣਕ ਦੀ ਜੜ ਨਾਲੋਂ ਡੇਢੀ ਜਾਂ ਦੁੱਗਣੀ ਡੂੰਘੀ ਜਾਂਦੀ ਹੈ ਜ਼ਮੀਨ ਦੇ ਵਿੱਚ। mulching ਵਾਲੀ ਕਣਕ ਦਾ ਕੱਦ ਆਮ ਤਰੀਕੇ ਨਾਲੋਂ ਬੀਜੀ ਹੋਈ ਕਣਕ ਦੇ ਮੁਕਾਬਲੇ ਛੇ ਇੰਚ ਲਗਭਗ ਜ਼ਿਆਦਾ ਹੁੰਦਾ ਤੇ ਇੱਕ ਟਰਾਲੀ ਤੂੜੀ ਦੀ ਵੀ mulching ਵਾਲੀ ਕਣਕ ਤੋਂ ਕਣਕ ਦੀ ਜ਼ਿਆਦਾ ਬਣਦੀ ਹੈ। ਸੋ ਇਹ ਸਾਰੇ ਇਹਦੇ ਇਹਦੀਆਂ ਖਾਸੀਅਤਾਂ। ਤੇ ਇੱਕ ਕੰਮ ਜ਼ਰੂਰ ਕਰਨਾ, ਜਦੋਂ ਤੁਸੀਂ mulching ਵਾਲੀ ਕਣਕ ਬੀਜ ਕੇ ਪਾਣੀ ਛੱਡੋ ਤਾਂ ਪਾਣੀ ਦੇ ਨਾਲ ਪ੍ਰਤੀ ਏਕੜ ਦੋ ਸੌ ਲੀਟਰ ਵੇਸਟ ਡੀਕੰਪੋਜ਼ਰ ਆਪਾਂ ਨੂੰ ਜ਼ਰੂਰ ਵਗਾਉਣਾ ਚਾਹੀਦਾ, ਤਾਂ ਕਿ ਪਰਾਲੀ ਨੂੰ ਡੀਕੰਪੋਜ਼ ਹੋਣ ਦੀ ਪ੍ਰਕਿਰਿਆ ਜਿਹੜੀ ਹੈਗੀ ਆ ਪਹਿਲੇ ਪਾਣੀ ਤੋਂ ਹੀ ਸ਼ੁਰੂ ਹੋ ਜੇ। ਤਾਂ ਇਹ ਪਰਾਲੀ ਆ ਜਿਹੜੀ ਅਸਲ ਦੇ ਵਿੱਚ ਇਹ ਸੋਨਾ, ਇਹਦੇ ਤੇ ਨਾ ਤਾਂ ਕਿਸੇ ਕਿਸਾਨ ਦਾ ਅਧਿਕਾਰ ਹੈ, ਨਾ ਕਿਸੇ ਫੈਕਟਰੀ ਦਾ ਅਧਿਕਾਰ ਆ ਤੇ ਨਾ ਕਿਸੇ ਸਰਕਾਰ ਦਾ। ਇਹਦੇ ਉੱਤੇ ਜੇ ਕਿਸੇ ਦਾ ਅਧਿਕਾਰ ਆ ਤਾਂ ਉਹ ਸਿਰਫ ਅਤੇ ਸਿਰਫ ਧਰਤੀ ਮਾਤਾ ਦਾ ਅਧਿਕਾਰ ਹੈ। ਇਹ ਧਰਤੀ ਦੀ ਖੁਰਾਕ ਹੈ। ਜਿਵੇਂ ਜਿਵੇਂ ਇਹ ਧਰਤੀ ਨੂੰ ਮਿਲਦੀ ਜਾਊਗੀ, ਉਵੇਂ ਉਵੇਂ ਸਾਡੀ ਧਰਤੀ, ਸਾਡੀ ਜ਼ਮੀਨ ਉਪਜਾਊ ਹੁੰਦੀ ਜਾਊਗੀ, ਤਾਕਤਵਰ ਹੁੰਦੀ ਜਾਊਗੀ, ਤਗੜੀ ਹੁੰਦੀ ਜਾਊਗੀ। ਸੋ ਜੇ ਤਗੜੀ ਜ਼ਮੀਨ ਹੋਏਗੀ, ਤਗੜੀਆਂ ਫਸਲਾਂ ਹੋਣਗੀਆਂ। ਜੇ ਤਗੜੀਆਂ ਫਸਲਾਂ ਹੋਣਗੀਆਂ ਤਾਂ ਅਸੀਂ ਤਗੜੇ ਹੋਵਾਂਗੇ। ਤੇ ਮੈਂ ਅਕਸਰ ਕਹਿੰਦਾ ਹੁੰਦਾ, ਜੈਸੀ ਜ਼ਮੀਨ ਵੈਸੀ ਫਸਲ ਤੇ ਜੈਸੀ ਫਸਲ ਵੈਸੀ ਨਸਲ। ਸੋ ਆਹ ਜਿਹੜਾ ਤਰੀਕਾ ਬਹੁਤ ਹੀ ਸੌਖਾ, ਸਸਤਾ, ਪਾਏਦਾਰ, ਟਿਕਾਊ ਤਰੀਕਾ ਕਣਕ ਬਿਜਾਈ ਦਾ ਤੁਹਾਡੇ ਨਾਲ ਸਾਂਝਾ ਕਰਤਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਹੈਪੀ ਸੀਡਰ ਨੂੰ ਮੋਡੀਫਾਈ ਕਰਕੇ ਸਿਰਫ ਸਾਢੇ ਤਿੰਨ ਸੌ ਰੁਪਇਆ ਪ੍ਰਤੀ ਏਕੜ ਖਰਚੋ ਤੇ ਘੰਟੇ ਡੇਢ ਘੰਟੇ 'ਚ ਇੱਕ ਕਿੱਲਾ ਬੀਜ ਕੇ ਵਿਹਲੇ।
ਹਾਂਜੀ, ਘੰਟਾ ਕੁ ਲੱਗਦਾ ਬਸ।
ਘੰਟਾ ਹੀ ਲੱਗਦਾ। ਤਾਂ ਘੰਟੇ 'ਚ ਯਾਨੀ ਕਿ ਇੱਕ ਦਿਨ 'ਚ ਤੁਸੀਂ ਅੱਠ ਦਸ ਕਿੱਲੇ ਆਰਾਮ ਨਾਲ ਬੀਜ ਸਕਦੇ ਹੋ।
ਘੰਟਾ ਕੁ ਲੱਗਦਾ। ਦਸ ਕਿੱਲੇ ਆਰਾਮਦਾਰੀ ਨਾਲ ਬੀਜੇ ਜਾਂਦੇ।
ਇੱਕ ਦਿਨ 'ਚ ਦਸ ਕਿੱਲੇ ਆਰਾਮ ਨਾਲ ਇਸ ਤਰੀਕੇ ਕਣਕ ਦੀ ਬਿਜਾਈ ਹੋ ਜਾਂਦੀ ਹੈ। ਸੋ ਕਿਸਾਨ ਦੇ ਤਜਰਬੇ ਤੋਂ ਤੁਹਾਡੇ ਰੂਬਰੂ ਹੋਏ ਆ। ਸਾਡਾ ਕੰਮ ਆ ਕਿ ਖੇਤੀ ਨੂੰ ਵੱਧ ਤੋਂ ਵੱਧ ਸੌਖੀ ਕੀਤਾ ਜਾਵੇ, ਕਿਸਾਨ ਪੱਖੀ, ਕੁਦਰਤ ਪੱਖੀ, ਸਮਾਜ ਪੱਖੀ ਕੀਤਾ ਜਾਵੇ ਤੇ ਉਸੇ ਮਕਸਦ ਦੇ ਨਾਲ ਅਸੀਂ ਲਗਾਤਾਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਅੱਜ ਲਈ ਇੰਨਾ ਹੀ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਦਿਓ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।